ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਵੇਖ ਰਹੇ ਹੋ ਲੋਕ ਚਰਚਾ ਟੀਵੀ। ਮੈਂ ਹਾਂ ਤੁਹਾਡੇ ਨਾਲ ਧਰਮਜੀਤ ਸਿੰਘ ਸੁਰ ਸਿੰਘ। ਲੋਕ ਚਰਚਾ ਟੀਵੀ ਦੇ ਪ੍ਰੋਗਰਾਮ ਸਿਹਤ ਸੰਭਾਲ ਅ, ਦੇ ਸੰਬੰਧ ਵਿੱਚ ਅੱਜ ਅਸੀਂ ਗੱਲ ਕਰ ਰਹੇ ਹਾਂ ਆਮ ਹੀ ਮਹਿਲਾਵਾਂ ਦੇ ਵਿੱਚ ਜਿਹੜੀ ਆ ਉਹ ਰੋਗ ਪਾਇਆ ਜਾ ਰਿਹਾ ਪੀ ਸੀ ਓ ਡੀ। ਇਸ ਇਹ ਇਹ ਜਿਹੜਾ ਗਲਤ ਜੀਵਨ ਸ਼ੈਲੀ ਤੇ ਗਲਤ ਖਾਣ ਪੀਣ ਕਾਰਨ ਬਹੁਤ ਵੱਡੀ ਗਿਣਤੀ ਵਿੱਚ ਲੜਕੀਆਂ ਤੇ ਮਹਿਲਾਵਾਂ ਇਸ ਰੋਗ ਤੋਂ ਪੀੜਤ ਹੋ ਰਹੀਆਂ ਹਨ। ਇਸ ਸੰਬੰਧੀ ਗੱਲਬਾਤ ਕਰਨ ਲਈ ਸਾਡੇ ਨਾਲ ਇਸ ਵੇਲੇ ਮੌਜੂਦ ਹਨ senior gynaecologist M D doctor Tavleen Kaur ji, ਜੋ ਇਸ ਸਮੇਂ ਰਾਣਾ ਹਸਪਤਾਲ, ਪਿੰਡ ਖਾਲੜਾ, ਜ਼ਿਲ੍ਹਾ ਤਰਨਤਾਰਨ ਵਿਖੇ ਆਪਣੀਆਂ ਵਡਮੁੱਲੀਆਂ ਸੇਵਾਵਾਂ ਦੇ ਰਹੇ ਨੇ। ਆਓ ਉਹਨਾਂ ਨਾਲ ਇਸ ਰੋਗ ਸੰਬੰਧੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਡਮ। ਮੈਡਮ, ਧੰਨਵਾਦ ਤੁਸੀਂ ਅ, ਸਾਡੇ ਚੈਨਲ ਨੂੰ ਸਮਾਂ ਦਿੱਤਾ। ਮੈਡਮ, ਇਹ ਪੀ ਸੀ ਓ ਡੀ ਰੋਗ ਹੈ ਕੀ ਆ?
ਪੀ ਸੀ ਓ ਡੀ, ਪਹਿਲਾਂ ਇਹਦਾ ਪੂਰਾ ਨਾਮ ਕੀ ਹੈ? ਪੋਲੀਸਿਸਟਿਕ ਓਵਰੀ ਡਿਜ਼ੀਜ਼। ਓਵਰੀ ਆਪਾਂ ਬੋਲਦੇ ਹਾਂ ਅੰਡੇਦਾਨੀਆਂ ਨੂੰ ਔਰ ਉਹਦੇ ਵਿੱਚ ਦੋ ਅੰਡੇਦਾਨੀਆਂ ਹੁੰਦੀਆਂ ਨੇ। ਅੰਡੇਦਾਨੀ ਦੀ ਹੀ ਪ੍ਰੋਬਲਮ ਹੈਗੀ ਹੈ ਮੇਨ। ਇਹਦੇ ਵਿੱਚ ਕੀ ਹੁੰਦਾ ਹੈ, ਇੱਕ ਅੱਛਾ ਅੰਡਾ ਬਣਨ ਦੀ ਜਗ੍ਹਾ ਬਹੁਤ ਸਾਰੇ ਛੋਟੇ-ਛੋਟੇ ਅੰਡੇ ਬਣਨੇ ਸ਼ੁਰੂ ਹੋ ਜਾਂਦੇ ਨੇ, ਜਿਹਦੇ ਤੋਂ ਮੇਨ ਜਿੰਨੀ ਵੀ ਪ੍ਰੋਬਲਮਸ ਆਉਂਦੀਆਂ ਨੇ, ਇੱਥੋਂ ਹੀ ਸ਼ੁਰੂ ਹੁੰਦੀਆਂ ਨੇ।
ਠੀਕ ਹੈ।
ਹਾਂਜੀ।
ਠੀਕ ਹੈ। ਇਹ ਇਹ ਮੈਡਮ, ਇਹਨਾਂ ਦੇ ਲੱਛਣ ਕੀ ਨੇ ਇਸ ਰੋਗ ਦੇ, ਜਿਹੜਾ ਕਿ ਜਿਸ ਨਾਲ ਕਿ ਲੋਕਾਂ ਪਤਾ ਲੱਗ ਜੇ ਕਿ ਇਹ ਰੋਗ ਜਿਹੜਾ ਮਤਲਬ ਇਹ ਹੋਇਆ ਤੇ ਇਹਦਾ ਇਲਾਜ ਕਰਵਾਉਣਾ?
ਇਹਦੇ ਵਿੱਚ ਜ਼ਿਆਦਾਤਰ ਕੀ ਹੁੰਦਾ, ਸਾਡੇ ਕੋਲ ਜਦ ਮਰੀਜ਼ ਆਉਂਦਾ ਹੈ, ਜਿਵੇਂ ਲੜਕੀਆਂ ਨੇ ਛੋਟੀ ਛੋਟੀ, ਉਹਨਾਂ ਦੀ ਮਦਰ ਜਾਂ ਮਾਵਾਂ ਆਉਂਦੀਆਂ ਨੇ ਨਾਲ, ਉਹ ਕਹਿੰਦੀਆਂ ਨੇ ਕਿ ਬੇਟੀ ਨੂੰ ਪੀਰੀਅਡਸ ਜਾਂ ਮਾਹਵਾਰੀ ਬਹੁਤ ਘੱਟ ਆ ਰਹੀ ਹੈ ਜਾਂ ਫਿਰ ਇੱਕ ਦਿਨ ਆ ਰਹੀ ਹੈ ਜਾਂ ਫਿਰ ਫਲੋ ਜਿਹਨੂੰ ਆਪਾਂ ਕਹਿੰਦੇ ਆ ਕਿ ਘੱਟ ਆ ਰਿਹਾ, ਠੀਕ ਹੈ, ਜਾਂ ਫਿਰ ਉਹਨਾਂ ਨੂੰ ਦੋ ਦੋ ਤਿੰਨ ਤਿੰਨ ਮਹੀਨੇ ਦਾ ਗੈਪ ਪੈ ਕੇ ਮਾਹਵਾਰੀ ਆ ਰਹੀ ਹੈ।
ਹਾਂਜੀ ਹਾਂਜੀ। ਹਾਂਜੀ। ਠੀਕ।
ਇਹ ਦੋਨੋਂ ਪ੍ਰੋਬਲਮਸ ਜਦ ਆਉਂਦੀਆਂ ਨੇ, ਆਪਾਂ ਕਈ ਟੈਸਟ ਲਿਖਦੇ ਹਾਂ ਮਰੀਜ਼ ਨੂੰ, ਨਾਲ ਇੱਕ ਅਲਟਰਾਸਾਊਂਡ ਵੀ ਕਈ ਵਾਰ ਐਡਵਾਈਸ ਕਰਦੇ ਆ।
ਹਾਂਜੀ।
ਅਲਟਰਾਸਾਊਂਡ 'ਚ ਸਾਨੂੰ ਕਈ ਵਾਰ ਇਦਾਂ ਦਾ ਹੀ ਇੱਕ ਫੋਟੋ ਜੀ ਨਜ਼ਰ ਆ ਜਾਂਦੀ ਹੈ, ਜਿਹਦੇ ਵਿੱਚ ਕਿ ਬਹੁਤ ਛੋਟੇ ਛੋਟੇ ਅੰਡੇ ਬਣ ਰਹੇ ਹੁੰਦੇ ਨੇ।
ਨਜ਼ਰ ਆ।
ਆਪਾਂ ਫਿਰ ਇਹ ਕਹਿੰਦੇ ਆ ਪੀ ਸੀ ਓ ਡੀ ਵਾਲੀ ਚੀਜ਼ ਆ ਰਹੀ ਹੈ। ਬਟ ਦੋ ਚੀਜ਼ਾਂ ਹੋ ਸਕਦੀਆਂ ਨੇ, ਪੀ ਸੀ ਓ ਡੀ ਤੇ P C O S। S ਵਿੱਚ ਕੀ ਹੁੰਦਾ? P C O, polycystic ovary syndrome, ਉਹਦੇ 'ਚ ਹੋਰ ਵੀ ਚੀਜ਼ਾਂ ਨਾਲ ਜੁੜ ਜਾਂਦੀਆਂ ਨੇ। ਮਹੀਨੇ ਦੀ ਮਾਹਵਾਰੀ ਦੀ ਪ੍ਰੋਬਲਮ ਵੀ ਹੁੰਦੀ ਹੈ, ਨਾਲ ਅ, ਬੱਚਿਆਂ ਨੂੰ ਮੁਹਾਸਿਆਂ ਦੀ ਪ੍ਰੋਬਲਮ ਹੁੰਦੀ ਹੈ, ਨਾਲੇ ਜਿਵੇਂ ਚਿਹਰੇ ਤੇ ਬਹੁਤ ਸਾਰੇ ਵਾਲ ਆਣੇ ਸ਼ੁਰੂ ਹੋ ਜਾਂਦੇ ਨੇ, ਇਹ ਪ੍ਰੋਬਲਮ ਵੀ ਹੋ ਸਕਦੀਆਂ ਨੇ। ਤੋ ਇਹ ਸਾਰੇ ਲੱਛਣ ਅਗਰ ਕਿਸੇ ਮਰੀਜ਼ ਨੂੰ ਆ ਰਹੇ ਨੇ, ਕਿਸੇ ਬੇਟੀ ਨੂੰ ਜਾਂ ਫਿਰ ਅ, ਵੱਡੀ ਲੜਕੀਆਂ ਨੂੰ ਆ ਰਹੇ ਨੇ, ਤਾਂ ਉਹਨਾਂ ਨੂੰ ਜ਼ਰੂਰ ਆਪਣੇ ਗਾਇਨੋਕੋਲੋਜਿਸਟ ਕੋਲ ਜਾ ਕੇ ਆਪਣੀ ਜਾਂਚ ਕਰਵਾਉਣੀ ਚਾਹੀਦੀ ਹੈ।
ਇਹ ਮੈਡਮ, ਜਿਹੜਾ P C O S ਜਦੋਂ ਹੋ ਗਿਆ, ਉਦੋਂ ਆਪਾਂ ਸਮਝ ਲਾਂਗੇ ਕਿ ਰੋਗ ਅੱਗੇ ਨਾਲੋਂ ਜਿਹੜਾ ਜ਼ਿਆਦਾ ਫੈਲ ਗਿਆ?
ਰੋਗ ਫੈਲਿਆ ਨਹੀਂ ਹੈਗਾ, ਪੀ ਸੀ ਓ ਡੀ ਦੇ ਵਿੱਚ ਕੀ ਹੁੰਦਾ ਕਿ ਇਕੱਲੀ ਅੰਡੇਦਾਨੀਆਂ ਦੇ ਲੱਛਣ ਨਜ਼ਰ ਆ ਰਹੇ ਨੇ।
ਹਾਂਜੀ।
ਜਦ ਪੀ ਸੀ ਓ ਐਸ ਹੋ ਜਾਂਦਾ, ਮਤਲਬ ਕਿ ਕਿ ਬਾਕੀ ਚੀਜ਼ਾਂ ਵੀ ਪਤਾ ਲੱਗ ਰਹੀਆਂ ਨੇ। ਉਹ ਚੀਜ਼ਾਂ ਕਦੀ ਨਾ ਕਦੀ ਆਉਣੀਆਂ ਹੀ ਸੀਗੀਆਂ, ਉਹ ਅੱਜ ਨਜ਼ਰ ਆ ਰਹੀਆਂ ਨੇ, ਜਿਵੇਂ ਕਿ ਮੁਹਾਸੇ ਪਤਾ ਲੱਗ ਰਹੇ ਨੇ ਜਾਂ ਛੋਟੀ ਛੋਟੀ ਬੱਚਿਆਂ ਦੇ ਮੂੰਹ ਤੇ ਵਾਲ ਬਹੁਤ ਜ਼ਿਆਦਾ ਆਣੇ ਲੱਗੇ ਆ। ਕਈ ਮਰੀਜ਼ ਇਹ ਵੀ ਕਹਿ ਸਕਦੇ ਕਿ ਮੇਰੇ ਸਿਰ ਦੇ ਵਾਲ ਝੜੀ ਜਾਂਦੇ ਨੇ ਤੇ ਫੇਸ ਤੇ ਵਾਲ ਆਈ ਜਾਂਦੇ ਨੇ।
ਅੱਛਾ।
ਇਹ ਵੀ ਬਹੁਤ ਆਮ ਚੀਜ਼ ਸਾਨੂੰ ਸੁਣਨ ਨੂੰ ਮਿਲਦੀ ਹੈ।
ਹਾਂਜੀ।
ਤੋ ਇਹਦੇ ਵਿੱਚ ਆ ਨਹੀਂ ਮੈਂ ਕਹੂੰਗੀ ਰੋਗ ਵੱਧ ਗਿਆ, ਇਹਦੇ ਵਿੱਚ ਇਹ ਕਿ ਰੋਗ ਹੋਰ ਚੀਜ਼ਾਂ ਨਾਲ ਜੁੜ ਗਈਆਂ ਨੇ ਤੇ ਇਹਦੇ ਵਿੱਚ ਹੱਲ ਸੇਮ ਚੀਜ਼ ਹੀ ਹੁੰਦੀ ਹੈ।
ਹਾਂਜੀ।
ਹੱਲ ਆਪਾਂ ਇੱਕੋ ਹੀ ਚੀਜ਼ ਕਰਨੀ ਹੈ ਕਿ ਆਪਾਂ ਮਰੀਜ਼ ਨੂੰ ਉਹਦਾ ਰਹਿਣਾ ਸਹਿਣਾ ਕਿਵੇਂ ਦਾ ਹੈ, ਉਹਦਾ ਖਾਣਾ ਪੀਣਾ ਕਿਵੇਂ ਦਾ ਹੈ ਤੇ ਬਾਕੀ ਜੋ ਮੈਡੀਸਿਨਸ ਨੇ ਉਹ ਸਾਨੂੰ ਸ਼ੁਰੂ ਕਰਨੀਆਂ ਪੈਣੀਆਂ।
ਹਾਂਜੀ। ਹਾਂਜੀ ਮੈਡਮ, ਇਹ ਇਹ ਕਿੰਨੀ ਉਮਰ ਤੋਂ ਲੈ ਕੇ ਕਿੰਨੀ ਉਮਰ ਤੱਕ ਦੇ ਜਿਹੜੇ ਅ, ਮਹਿਲਾਵਾਂ ਤੁਹਾਡੇ ਕੋਲ ਆਉਂਦੀਆਂ ਇਸ ਰੋਗ ਨਾਲ ਪੀੜਤ ਜਿਹੜੀਆਂ ਨੇ?
ਦੇਖੋ, ਛੋਟੀ ਉਮਰ ਦੀ ਬੱਚੀਆਂ ਵੀ ਆ ਸਕਦੀਆਂ ਨੇ, ਜਿਵੇਂ ਚੌਦਾਂ ਪੰਦਰਾਂ ਸਾਲ ਦੀ ਬੱਚੀਆਂ ਆ ਜਾਂਦੀਆਂ, ਬਟ ਉਹਨਾਂ ਵਿੱਚ ਸਾਨੂੰ ਕੋਈ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਹਜੇ ਉਹਨਾਂ ਦਾ ਜਿਹੜਾ ਮਾਹਵਾਰੀ ਦਾ ਸਾਈਕਲ ਹੁੰਦਾ, ਜਿਵੇਂ ਆਪਾਂ ਮਹੀਨਾ ਕਹਿੰਦੇ ਹਾਂ ਜਿਹਨੂੰ, ਉਹਨੇ ਹਜੇ ਸੈੱਟ ਹੋਣ 'ਚ ਟਾਈਮ ਲੈਣਾ ਹੁੰਦਾ ਹੈ।
ਕਿੰਨੀ? ਹਾਂਜੀ।
ਉਹ ਜਦ ਤੱਕ ਬੇਟੀ ਨੇ ਅਠਾਰਾਂ ਉੱਨੀ ਸਾਲਾਂ ਦੀ ਹੋਣਾ, ਉਹ ਪੀਰੀਅਡਸ ਉਹਦੇ ਬਿਲਕੁਲ ਨਾਰਮਲ ਵੀ ਹੋ ਜਾਣਗੇ।
ਠੀਕ ਹੈ। ਹਾਂਜੀ।
ਠੀਕ ਹੈ। ਜਦ ਜ਼ਿਆਦਾ ਉਮਰ ਦੀ ਬੱਚੀਆਂ ਹੁੰਦੀਆਂ ਨੇ, ਜਿਵੇਂ ਆਪ ਤੁਸੀਂ ਕਹੋ ਕਿ ਅਠਾਰਾਂ ਸਾਲ ਤੋਂ ਬਾਅਦ ਦੀਆਂ ਨੇ ਜਾਂ ਜੋ ਵਿਆਹ ਚੁੱਕੀਆਂ ਨੇ ਤੇ ਉਹ ਪ੍ਰੈਗਨੈਂਸੀ ਜਾਂ ਗਰਭ ਗਰਭਵਤੀ ਹੋਣਾ ਚਾਹੁੰਦੀਆਂ ਨੇ, ਤਾਂ ਉਹਨਾਂ ਦੇ ਵਿੱਚ ਸਾਨੂੰ ਥੋੜਾ ਜ਼ਿਆਦਾ ਟਰੀਟਮੈਂਟ ਕਰਨਾ ਪੈਂਦਾ ਹੈ।
ਹਾਂਜੀ। ਹਾਂਜੀ।
ਉਹਨਾਂ ਨੂੰ ਸਾਨੂੰ ਜ਼ਿਆਦਾ ਗੌਰ ਨਾਲ ਦੇਖਣਾ ਪੈਂਦਾ ਹੈ, ਕਿਉਂਕਿ ਫਿਰ ਅਗਰ ਪੀਰੀਅਡਸ ਜਾਂ ਮਾਹਵਾਰੀ ਨਾਰਮਲ ਨਹੀਂ ਹੋਏਗੀ, ਫਿਰ ਪ੍ਰੈਗਨੈਂਸੀ ਕਰਨ 'ਚ ਪ੍ਰੋਬਲਮ ਹੋ ਜਾਂਦੀ ਹੈ।
ਹਾਂਜੀ।
ਹਾਂਜੀ।
ਇਹ ਇਹ ਕਾਰਨ ਕੀ ਨੇ ਜਿਹੜਾ ਇਹ ਮੌਜੂਦਾ ਦੌਰ ਦੇ ਵਿੱਚ ਇਹ ਰੋਗ ਬਹੁਤ ਜ਼ਿਆਦਾ ਅ, ਨਿਰੰਤਰ ਫੈਲ ਰਿਹਾ?
ਮੇਨ ਕਾਰਨ ਆਪਣਾ ਹੋ ਗਿਆ ਕਿ ਜੋ ਆਪਣਾ ਰਹਿਣਾ ਸਹਿਣਾ ਹੈ, ਲਾਈਫ ਸਟਾਈਲ ਬੋਲਦੇ ਹਾਂ ਜਿਹਨੂੰ ਆਪਾਂ, ਸਾਡਾ ਰਹਿਣਾ ਸਹਿਣਾ ਹੈ ਉਹ ਥੋੜਾ ਖਰਾਬ ਹੋ ਚੁੱਕਿਆ ਹੈ ਪਹਿਲਾਂ ਨਾਲੋਂ। ਪਹਿਲਾਂ ਕੀ ਸੀ ਕਿ ਆਪਾਂ ਨਾਰਮਲ ਰੂਟੀਨ ਆਪਣਾ ਕੰਮ ਕਰਦੇ ਸੀ, ਕੋਈ ਜ਼ਿਆਦਾ ਸਟ੍ਰੈਸ ਨਹੀਂ ਹੁੰਦਾ ਸੀਗਾ, ਕੋਈ ਜੌਬ ਦਾ ਬਰਡਨ ਨਹੀਂ ਹੈ। ਹੁਣ ਕੀ ਹੋ ਰਿਹਾ ਕਿ ਹੁਣ ਜੀ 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 ਟੈਨਸ਼ਨ ਹੋਣੀ ਹੈ, ਦੋ ਤਰ੍ਹਾਂ ਦੀ ਹੋਣੀ ਹੈ, ਬਟ ਹੁਣ ਅੱਜ ਕੱਲ੍ਹ ਜਿਵੇਂ ਬੱਚਿਆਂ ਵੀ ਕਰੀਅਰ ਓਰੀਐਂਟਡ ਨੇ, ਜਿਵੇਂ ਕਿ ਉਹ ਵੀ ਆਪਣਾ ਪੜ੍ਹਾਈ ਕਰਨਾ ਚਾਹੁੰਦੀਆਂ ਨੇ, ਅੱਗੇ ਜੌਬਸ ਕਰਨਾ ਚਾਹੁੰਦੀਆਂ ਨੇ, ਆਪਣਾ ਫਿਊਚਰ ਸਿਕਿਉਰ ਕਰਨਾ ਚਾਹੁੰਦੀਆਂ ਨੇ, ਵਿਆਹ ਕਰਨ ਤੋਂ ਪਹਿਲਾਂ ਉਹ ਸਾਰਾ ਕੁਝ ਇਹ ਕਰਨਾ ਚਾਹੁੰਦੀਆਂ ਨੇ।
ਟੈਨਸ਼ਨ, ਉਦੋਂ ਟੈਨਸ਼ਨ ਘੱਟ ਸੀ। ਹਾਂਜੀ। ਹਾਂ ਹਾਂਜੀ।
ਸੋ ਇਹ ਚੀਜ਼ ਥੋੜੀ ਜਿਹੀ ਸਟ੍ਰੈਸ ਇੰਕਰੀਜ਼ ਤਾਂ ਕਰਦਾ ਹੀ ਹੈ।
ਹਾਂਜੀ। ਇਹਦੇ ਨਾਲ ਜਿਹੜਾ ਉਹ ਮਨ ਦੇ ਵਿੱਚ ਮਨ ਤੇ ਤਣਾਅ ਰਹਿੰਦਾ ਇਸ ਚੀਜ਼ ਦਾ।
ਜੀ। ਮਨ ਤੇ ਤਣਾਅ ਤਾਂ ਹੋ ਜਾਂਦਾ ਹੈ, ਉੱਪਰੋਂ ਦੀ ਸਾਡਾ ਖਾਣਾ ਪੀਣਾ ਥੋੜਾ ਖਰਾਬ ਹੋ ਜਾਂਦਾ ਹੈ, ਕਿਉਂਕਿ ਜਦੋਂ ਆਪਾਂ ਘਰ ਤੋਂ ਬਾਹਰ ਰਹਿੰਦੇ ਹਾਂ ਸਾਡਾ ਖਾਣਾ ਪੀਣਾ ਇੰਨਾ ਅੱਛਾ ਨਹੀਂ ਹੋ ਪਾਉਂਦਾ।
ਹਾਂਜੀ।
ਆਪਾਂ ਥੋੜਾ ਤੁਸੀਂ ਕਹਿ ਸਕਦੇ ਹੋ ਜਿਵੇਂ ਬਾਹਰ ਦਾ ਤਲਿਆ ਵਾਲਾ ਤਲਿਆ ਖਾਣਾ ਜਾਂ ਫਾਸਟ ਫੂਡ ਹੈ, ਜਾਂ ਫਿਰ ਤੁਸੀਂ ਲਗਾਓ ਸੋਡਾ ਵਗੈਰਾ ਹੈ, ਕੋਕਾ ਕੋਲਾ ਹੈ, ਜਾਂ ਇਵੇਂ ਦੀ ਚੀਜ਼ਾਂ ਆਪਾਂ ਥੋੜੀ ਜ਼ਿਆਦਾ ਲੈ ਲੈਂਦੇ ਘਰ ਰਹਿਣ।
ਫਾ ਫਾਸਟ ਫੂਡ, ਫਾਸਟ ਫੂਡ। ਹਾਂਜੀ। ਜੀ।
ਜੇ ਆਪਾਂ ਘਰ ਰਹਿ ਰਹੇ ਹੁੰਦੇ ਤਾਂ ਆਪਾਂ ਸ਼ਾਇਦ ਇੰਨੇ ਨਾ ਲੈਂਦੇ।
ਹਾਂਜੀ।
ਤੋ ਆਹ ਸਾਰੀ ਚੀਜ਼ਾਂ ਨੇ ਨਾ ਇਹ ਸਾਡੇ ਸਰੀਰ ਤੇ, ਸਪੈਸ਼ਲੀ ਲੜਕੀਆਂ ਦੇ ਸਰੀਰ 'ਚ ਬਹੁਤ ਗਲਤ ਅਸਰ ਕਰਦੀਆਂ ਨੇ।
ਹਾਂਜੀ।
ਸਾਡੇ ਅੰਡੇਦਾਨੀਆਂ ਲਈ ਇਹ ਸਾਰੀ ਡਾਈਟ ਵਾਲੀ ਖਰਾਬ ਡਾਈਟ ਅੱਛੀ ਨਹੀਂ ਹੈ, ਉਹਦੇ ਕਰਕੇ ਇਹ ਪ੍ਰੋਬਲਮ ਸਾਰੀ ਸ਼ੁਰੂ ਹੋਣੀ ਸ਼ੁਰੂ ਹੋ ਜਾਂਦੀ, ਜਿਵੇਂ ਵਜ਼ਨ ਵਧਣਾ, ਠੀਕ ਹੈ, ਬਲੱਡ ਸ਼ੂਗਰ ਵਧਣਾ ਸ਼ੁਰੂ ਹੋ ਜਾਣਾ। ਇਹ ਚੀਜ਼ਾਂ ਸਾਡੇ ਸਾਰੇ ਸਿਸਟਮ ਨੂੰ ਖਰਾਬ ਕਰਦੀਆਂ ਨੇ ਤੇ ਸਾਡਾ ਮੇਨ ਅਸਰ ਸਾਡੇ ਮਾਹਵਾਰੀ ਤੇ ਪੈਂਦਾ ਹੈ।
ਹਾਂਜੀ ਮੈਡਮ, ਇਹ ਅ, ਇੱਕ ਨਾ ਆਮ ਧਾਰਨਾ ਬਣ ਚੁੱਕੀ ਆ ਕਿ ਇਹ ਜਿਹੜਾ ਪੀ ਸੀ ਓ ਡੀ ਤੋਂ ਜਿਹੜੀ ਅ, ਮਹਿਲਾ ਪ੍ਰਭਾਵਿਤ ਹੋ ਗਈ ਆ ਜਾਂ ਰੋਗ ਜਿਹਨੂੰ ਹੋ ਗਿਆ ਤੇ ਉਹ ਆਪਣਾ ਗਰਭ ਧਾਰਨ ਨਹੀਂ ਕਰ ਸਕਦੀ, ਜਾਂ ਇਹ ਗਲਤ ਜਿਹੜਾ ਲੋਕਾਂ ਦੇ ਵਿੱਚ ਇਹ ਇਹ ਇੱਕ ਸੋਚ ਬਣ ਚੁੱਕੀ ਆ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਜਿਹੜੇ ਵੀ ਮਰੀਜ਼ ਨੂੰ ਅਗਰ ਪੀ ਸੀ ਓ ਡੀ ਦੀ ਪ੍ਰੋਬਲਮ ਆ ਗਈ ਹੈ, ਉਹਨਾਂ ਵਿੱਚ ਮੈਂ ਤੁਹਾਨੂੰ ਦੱਸਿਆ ਕਿ ਇੱਕ ਅੱਛਾ ਅੰਡਾ ਨਹੀਂ ਬਣ ਪਾਉਂਦਾ। ਸੋ ਸਾਡਾ ਮੇਨ ਐਜ਼ ਗਾਇਨੋਕੋਲੋਜਿਸਟ ਸਾਡਾ ਮੇਨ ਕੰਮ ਰਹਿੰਦਾ ਹੈ ਕਿ ਇੱਕ ਅੱਛਾ ਅੰਡਾ ਬਣਾਉਣ ਦੀ ਕੋਸ਼ਿਸ਼ ਕਰਨੀ ਹੈ, ਚਾਹੇ ਉਹ ਆਪਾਂ ਮੈਡੀਸਿਨਸ ਨਾਲ ਕਰੀਏ, ਚਾਹੇ ਉਹ ਮਰੀਜ਼ ਦਾ ਵਜ਼ਨ ਘਟਵਾ ਕੇ ਕਰੀਏ, ਜਿਵੇਂ ਮਰਜ਼ੀ ਕਰੀਏ। ਜੇ ਇੱਕ ਅੱਛਾ ਅੰਡਾ ਬਣ ਜਾਂਦਾ ਹੈ ਤੇ ਮਰੀਜ਼ ਨੂੰ ਹੋਰ ਕੋਈ ਪ੍ਰੋਬਲਮ ਨਹੀਂ ਹੈਗੀ, ਉਹ ਈਜ਼ੀਲੀ ਪ੍ਰੈਗਨੈਂਟ ਹੋ ਜਾਊਗੀ, ਈਜ਼ੀਲੀ ਉਹਨੂੰ ਬੱਚਾ ਠਹਿਰ ਸਕਦਾ ਹੈ। ਬਸ ਇੰਨਾ ਹੈ ਕਿ ਟਾਈਮ ਨਾਲ ਉਹਨੂੰ ਆਪਣੀ ਟ੍ਰੀਟਮੈਂਟ ਕਰਵਾ ਲੈਣੀ ਚਾਹੀਦੀ ਹੈ, ਆਪਣੇ ਗਾਇਨੋਕੋਲੋਜਿਸਟ ਨੂੰ ਕੰਸਲਟ ਕਰ ਲੈਣਾ ਚਾਹੀਦਾ ਹੈ ਤੇ ਹਰ ਚੀਜ਼ ਦਾ ਇਲਾਜ ਹੋ ਸਕਦਾ ਹੈ।
ਹਾਂਜੀ, ਮਤਲਬ ਇਹ ਇਹ ਜਿਸ ਤਰ੍ਹਾਂ ਕਿ ਅ, ਕਈ ਲੋਕਾਂ ਦੇ ਵਿੱਚ ਧਾਰਨਾ ਕਿ ਲਾ ਇਲਾਜ ਰੋਗ ਰੋਗ ਆ, ਇਹ ਲਾ ਇਲਾਜ ਰੋਗ ਨਹੀਂਗਾ, ਇਹ ਇਲਾਜ ਯੋਗ ਆ।
ਨਹੀਂ, ਬਿਲਕੁਲ ਬਿਲਕੁਲ।
ਜੇਕਰ ਸਹੀ ਸਮੇਂ ਤੇ ਜਿਹੜੇ ਆਪਾਂ ਡਾਕਟਰ ਸਾਹਿਬ ਕੋ ਆਪਣਾ ਕਿਸੇ ਕੋ ਸਲਾਹ ਲੈਂਦੇ ਆ ਜਾਂ ਉਹਨਾਂ ਨੂੰ ਮਿਲਦੇ ਆ, ਸਹੀ ਤਰੀਕੇ ਨਾਲ ਇਲਾਜ ਕਰਵਾਇਆ ਜਾਂਦਾ।
ਜੀ, ਹਾਂਜੀ, ਬਿਲਕੁਲ ਇਹਦਾ ਇਲਾਜ ਹੈ। ਬਹੁਤ ਸਾਰੇ ਮਰੀਜ਼ ਨੇ ਜਿਨ੍ਹਾਂ ਨੂੰ ਇੱਕ ਇੱਕ, ਦੋ ਦੋ ਆਰਾਮ ਨਾਲ ਬੱਚੇ ਹੋ ਜਾਂਦੇ ਨੇ। ਬਸ ਇਹ ਕਿ ਟਾਈਮ ਨਾਲ ਟ੍ਰੀਟਮੈਂਟ ਲੈ ਲਓ ਤੇ ਉਹਦੇ ਨਾਲ ਕੋਈ ਪ੍ਰੋਬਲਮ ਨਹੀਂ ਹੈ, ਆਰਾਮ ਨਾਲ ਬੱਚਾ ਠਹਿਰ ਸਕਦਾ ਹੈ। ਤੇ ਬਹੁਤ ਅੱਛੇ ਪੇਸ਼ੈਂਟਸ ਕਿੰਨੇ ਠੀਕ ਹੋ ਕੇ ਜਾਂਦੇ ਨੇ ਤੇ ਪ੍ਰੈਗਨੈਂਸੀ ਆਰਾਮ ਨਾਲ ਹੋ ਜਾਂਦੀ ਉਹਨਾਂ ਨੂੰ।
ਹਾਂਜੀ ਇਹ ਮੈਡਮ, ਜਿਹੜੇ ਮਹਿਲਾਵਾਂ ਇਸ ਰੋਗ ਤੋਂ ਪੀੜਤ ਨੇ, ਉਹ ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਹਾਂਜੀ। ਮੇਰਾ ਸੰਦੇਸ਼ ਮੇਨ ਇਹੀ ਹੈ ਕਿ ਆਪਾਂ ਕਰੀਅਰ ਤਾਂ ਬਣਾ ਲੈਂਦੇ ਆ, ਬਟ ਸਾਡੀ ਹੈਲਥ ਖਰਾਬ ਹੋ ਜਾਂਦੀ ਹੈ। ਆਪਾਂ ਆਪਣੀ ਸਿਹਤ ਨੂੰ ਬਿਲਕੁਲ ਵੀ ਦਾਅ ਤੇ ਨਾ ਲਗਾਈਏ। ਸਾਡੀ ਮੇਨ ਕੋਸ਼ਿਸ਼ ਇਹੀ ਰਹੇ ਕਿ ਆਪਾਂ ਜਿਹੜੀ ਸਾਡੀ ਡਾਈਟ ਵਿੱਚ ਚੀਜ਼ਾਂ ਮਿਸ ਹੋ ਚੁੱਕੀਆਂ ਨੇ, ਜਿਵੇਂ ਕਿ ਫਲ ਫਰੂਟ ਤੇ ਜਿਹੜੇ ਵੀ ਸਲਾਦ ਹੈ, ਇਹ ਸਾਰੀ ਚੀਜ਼ਾਂ ਨਾ ਜੋ ਮਿਸ ਹੋ ਗਈਆਂ ਨੇ, ਇਹਨਾਂ ਨੂੰ ਵਿੱਚ ਵਿੱਚ ਐਡ ਕਰਨਾ ਸ਼ੁਰੂ ਕਰ ਦਈਏ। ਤੇ ਜਿੰਨਾ ਵੀ ਆਪਾਂ ਅਨਹੈਲਦੀ ਖਾ ਰਹੇ ਹਾਂ, ਆਪਾਂ ਸਭ ਜਾਣਦੇ ਹੁੰਦੇ ਹਾਂ ਕਿ ਆਪਾਂ ਦਿਨ 'ਚ ਕੀ ਕੀ ਅਨਹੈਲਦੀ ਚੀਜ਼ਾਂ ਖਾਈਆਂ ਨੇ ਜੋ ਸਿਹਤ ਲਈ ਨਹੀਂ ਅੱਛੀ, ਉਹ ਸਭ ਨੂੰ ਕੋਸ਼ਿਸ਼ ਕਰੋ ਤੁਸੀਂ ਸਟਾਪ ਕਰਨ ਦੀ ਕੋਸ਼ਿਸ਼ ਕਰੋ। ਐਂਡ ਕੋਸ਼ਿਸ਼ ਕਰੀਏ ਆਪਾਂ ਕਿ ਥੋੜੀ ਜਿਹੀ ਐਕਸਰਸਾਈਜ਼ ਤੇ ਸੈਰ ਆਪਣੀ ਜੀਵਨ ਸ਼ੈਲੀ 'ਚ ਜ਼ਰੂਰ ਪਾ ਲਈਏ। ਅਗਰ ਤੀਹ ਮਿੰਟ ਦੀ, ਚਾਲੀ ਮਿੰਟ ਦੀ ਸੈਰ ਤੁਸੀਂ ਰੋਜ਼ ਕਰ ਰਹੇ ਹੋ, ਹਫਤੇ 'ਚ ਪੰਜ ਦਿਨ ਵੀ ਕਰ ਰਹੇ ਹੋ, ਤੁਹਾਡੇ ਸਰੀਰ ਤੇ ਇੰਨਾ ਅੱਛਾ ਅਸਰ ਆਏਗਾ ਨਾ, ਤੁਹਾਨੂੰ ਅੱਛਾ ਮਹਿਸੂਸ ਹੋਏਗਾ, ਤੁਹਾਡਾ ਸਟ੍ਰੈਸ ਲੈਵਲ ਘਟੇਗਾ। ਥੋੜੀ ਜਿਹੀ ਮੈਡੀਟੇਸ਼ਨ ਕਰ ਲਓ ਪੰਦਰਾਂ ਵੀਹ ਮਿੰਟ, ਤੁਹਾਡਾ ਮਾਈਂਡ ਸ਼ਾਂਤ ਹੋ ਜਾਏਗਾ। ਜਦ ਮਾਈਂਡ ਸ਼ਾਂਤ ਹੈ, ਸਟ੍ਰੈਸ ਘਟਿਆ ਹੈ, ਆਟੋਮੈਟਿਕਲੀ ਤੁਹਾਡੇ ਸਰੀਰ ਤੇ ਅੱਛਾ ਅਸਰ ਆਉਣਾ ਸ਼ੁਰੂ ਹੋ ਜਾਏਗਾ ਐਂਡ ਤੁਹਾਡੀ ਬਾਡੀ 'ਚ ਅਸਰ ਦਿਖਣਾ ਸ਼ੁਰੂ ਹੋ ਜਾਏਗਾ।
ਧੰਨਵਾਦ ਮੈਡਮ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ। ਸੋ ਅ, ਇਹ ਸਨ ਸੀਨੀਅਰ ਗਾਇਨਾਕੋਲੋਜਿਸਟ ਡਾਕਟਰ ਤਵਲੀਨ ਕੌਰ ਜੀ, ਜਿਨ੍ਹਾਂ ਨੇ ਆਪਣੀ ਕੀਮਤੀ ਜਾਣਕਾਰੀ ਆ ਜਿਹੜੀ ਆ ਉਹ ਪੀ ਸੀ ਓ ਡੀ ਰੋਗ ਸੰਬੰਧੀ ਜਿਹੜੀ ਅ, ਦਰਸ਼ਕਾਂ ਨਾਲ ਸਾਂਝੀ ਕੀਤੀ ਹੈ। ਉਮੀਦ ਕਰਦੇ ਹਾਂ ਕਿ ਅ, ਇਹ ਇਹਨਾਂ ਵੱਲੋਂ ਪ੍ਰਦਾਨ ਕੀਤੀ ਜਿਹੜੀ ਜਾਣਕਾਰੀ ਆ, ਉਹ ਅ, ਮਹਿਲਾਵਾਂ ਲਈ ਜਿਹੜੀ ਆ ਉਹ ਵਡਮੁੱਲੀ ਅ, ਜਾਣਕਾਰੀ ਜਿਹੜੀ ਉਹ ਸਾਬਤ ਹੋਊਗੀ। ਧੰਨਵਾਦ, ਵੇਖਦੇ ਰਹੋ ਲੋਕ ਚਰਚਾ ਟੀਵੀ।